CM Bhagwant Singh Mann ਇਹਨਾਂ ਨਿੱਕੀਆਂ ਬੱਚੀਆਂ ਦੇ ਨਾਲ ਮੁਲਾਕਾਤ ਕਰ ਰਹੇ ਨੇ ਤੇ ਉੱਥੇ ਹੀ ਪੜ੍ਹ ਰਹੇ ਬੱਚਿਆਂ ਦੇ ਨਾਲ ਜਦ ਗੱਲ ਕੀਤੀ ਤਾਂ ਇੱਕ ਬੱਚੀ ਨੇ ਉਹਨਾਂ ਦੇ ਗੁੱਟ ਦੇ ਉੱਤੇ ਰੱਖੜੀ ਵੀ ਸਜਾਈ। ਇਹ ਸਭ ਦੇਖਣ ਨੂੰ ਮਿਲਿਆ ਜਦੋਂ ਈਸੜੂ ਦੇ ਵਿੱਚ ਸ਼ਹੀਦ ਮਾਸਟਰ ਕਰਨੈਲ ਸਿੰਘ ਈਸੜੂ ਦੇ ਸ਼ਹੀਦੀ ਦਿਵਸ ਤੇ ਸੂਬਾ ਪੱਧਰੀ ਸਮਾਗਮ ਦੇ ਦੌਰਾਨ ਇੱਕ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਗਿਆ। ਇਸ ਲਾਇਬ੍ਰੇਰੀ ਦੇ ਉਦਘਾਟਨ ਦੇ ਨਾਲ ਜਿੱਥੇ ਜੋ ਉੱਥੇ ਆਸ-ਪਾਸ ਦੇ ਪਿੰਡਾਂ ਦੇ ਜੋ ਵਿਦਿਆਰਥੀ ਨੇ, ਆਸ-ਪਾਸ ਦੇ ਹਲਕਿਆਂ ਦੇ ਰਹਿਣ ਵਾਲੇ ਜੋ ਲੋਕ ਨੇ, ਉਹਨਾਂ ਨੂੰ ਇਸ ਲਾਇਬ੍ਰੇਰੀ ਦਾ ਫਾਇਦਾ ਜ਼ਰੂਰ ਮਿਲਣ ਵਾਲਾ ਹੈ, ਜਿਸ ਤਹਿਤ ਬੱਚੇ ਵੀ ਲਾਇਬ੍ਰੇਰੀ ਖੁੱਲ੍ਹਦੇ ਹੀ ਉੱਥੇ ਪਹੁੰਚੇ ਤੇ ਉਹਨਾਂ ਨੇ ਵੀ ਕਿਤਾਬਾਂ ਪੜ੍ਹੀਆਂ। ਡੀਸੀ ਸਾਕਸ਼ੀ ਸਾਹਨੀ ਵੀ ਇਸ ਦੌਰਾਨ ਨਜ਼ਰ ਆਏ, ਜਿੱਥੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਇੱਥੇ 6 ਲਾਇਬ੍ਰੇਰੀਆਂ ਦੀ ਉਸਾਰੀ ਕਰਾਈ ਜਾ ਰਹੀ ਹੈ, ਜਿਸ ਤਹਿਤ ਲੁਧਿਆਣਾ ਦੇ ਵਿੱਚ ਕੁੱਲ 42 ਪੇਂਡੂ ਲਾਇਬ੍ਰੇਰੀਆਂ ਨੇ ਜਿਨ੍ਹਾਂ ਦੀ ਉਸਾਰੀ ਕਰਾਈ ਜਾ ਰਹੀ ਹੈ। ਇਸ 'ਚ ਪਹਿਲੇ ਗੇੜ 'ਚ 14 ਪੇਂਡੂ ਲਾਇਬ੍ਰੇਰੀਆਂ ਦਾ 15 ਅਗਸਤ 2024 ਨੂੰ ਉਦਘਾਟਨ ਕੀਤਾ ਜਾ ਰਿਹਾ ਹੈ। ਐਸੇ 'ਚ ਜਦ ਇੱਥੇ ਮੁਲਾਕਾਤ ਕਰਨ ਪਹੁੰਚੇ ਵਿਦਿਆਰਥੀਆਂ ਦੇ ਨਾਲ ਤਾਂ ਗੱਲਬਾਤ ਵੀ ਕੀਤੀ। ਇੱਥੇ ਨਾਲ ਮੌਜੂਦ ਅਧਿਕਾਰੀਆਂ ਨੇ ਉਹਨਾਂ ਬੱਚਿਆਂ ਦੇ ਨਾਲ ਵੀ CM ਮਾਨ ਨੂੰ ਮਿਲਵਾਇਆ ਜੋ ਕਿ ਖੇਡਾਂ ਦੇ ਵਿੱਚ ਖਾਸ ਰੁਚੀ ਲੈਂਦੇ ਨੇ, ਜਿਸ ਦੇ ਵਿੱਚ ਇੱਕ 100 ਮੀਟਰ ਦੌੜ ਵਾਲਾ ਵਿਦਿਆਰਥੀ ਤੇ ਦੂਸਰੇ ਪਾਸੇ ਪੜ੍ਹਾਈ ਦੇ ਵਿੱਚ ਅੱਵਲ ਆਉਣ ਵਾਲੀਆਂ ਵਿਦਿਆਰਥਣਾਂ ਵੀ ਇੱਥੇ ਸ਼ਾਮਲ ਰਹੀਆਂ ਨੇ। ਹਾਲਾਂਕਿ ਇਹ ਵੀਡੀਓ ਦੇਖ ਕੇ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਬਾਕਸ 'ਚ ਆਪਣੀ ਰਾਏ ਜ਼ਰੂਰ ਦਿਓ।
78ਵੇਂ ਆਜ਼ਾਦੀ ਦਿਵਸ ਦੇ ਮੌਕੇ ਤੇ ਮੈਂ ਸ਼ਹੀਦ ਕਰਨੈਲ ਸਿੰਘ ਜੀ ਈਸੜੂ, ਮਾਸਟਰ ਭੁਪਿੰਦਰ ਸਿੰਘ ਜੀ, ਉਹਨਾਂ ਨੂੰ ਨਤਮਸਤਕ ਹੋਣ ਆਇਆ ਈਸੜੂ ਪਿੰਡ ਦੇ ਵਿੱਚ। ਇਸ ਤੋਂ ਪਹਿਲਾਂ ਮੈਂ ਜਲੰਧਰ ਦੇ ਵਿੱਚ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਕੇ ਆਇਆ। ਸੋ ਸ਼ਹੀਦਾਂ ਦੇ ਸੁਪਨਿਆਂ ਦੀ ਆਜ਼ਾਦੀ ਨੂੰ ਪੂਰਾ ਕਰਨਾ। ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਕਿਹਾ ਸੀ ਕਿ ਸਿੱਖਿਆ ਸ਼ੇਰਨੀ ਦੇ ਦੁੱਧ ਵਰਗੀ ਹੈ, ਜਿਹੜਾ ਉਹਨੂੰ ਪੀਊਗਾ ਉਹ ਦਹਾੜੂਗਾ। ਸੋ ਐਜੂਕੇਸ਼ਨ ਜਿਹੜੀ ਹੈ ਉਹ ਅੱਜ ਦੇ ਜ਼ਮਾਨੇ ਦਾ ਜਿਹੜਾ ਸਭ ਤੋਂ ਵੱਡਾ, ਮੈਂ ਕਹਿਣਾ ਕਿ ਨਿਆਮਤ ਹੈ। ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ, ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ, ਲਿਖਿਆ ਰਹਿੰਦਾ ਅਕਸਰ ਸਕੂਲਾਂ 'ਚ। ਸੋ ਆਮ ਆਦਮੀ ਪਾਰਟੀ ਦਾ ਮੁੱਖ ਏਜੰਡਾ ਐਜੂਕੇਸ਼ਨ ਤੇ ਹੈਲਥ ਹੈ। ਅਸੀਂ ਪੰਜਾਬ ਦੇ ਵਿੱਚ ਸਕੂਲ ਆਫ ਐਮੀਨੈਂਸ ਬਣਾ ਰਹੇ ਹਾਂ, ਸਰਕਾਰੀ ਸਕੂਲਾਂ ਦੀ ਦਸ਼ਾ ਤੇ ਦਿਸ਼ਾ ਸੁਧਾਰ ਰਹੇ ਹਾਂ। ਇਸ ਵਾਰ ਸਾਨੂੰ ਬਹੁਤ ਵੱਡੀ ਮਤਲਬ ਖੁਸ਼ੀ ਹੈ ਕਿ ਪ੍ਰਾਈਵੇਟ ਸਕੂਲਾਂ ਚੋਂ ਲੱਖਾਂ ਦੀ ਗਿਣਤੀ 'ਚ ਜਿਹੜੇ ਮਾਪਿਆਂ ਨੇ ਸਰਕਾਰੀ ਸਕੂਲਾਂ ਤੇ ਯਕੀਨ ਕਰਦੇ ਹੋਏ ਆਪਣੇ ਬੱਚਿਆਂ ਨੂੰ ਸਰਕਾਰੀ ਦੇ ਵਿੱਚ ਐਡਮਿਸ਼ਨ ਦਵਾਈ ਹੈ। ਵੈਸੇ ਵੀ ਪੰਜਾਬੀ ਯੂਨੀਵਰਸਿਟੀ ਹੋ ਗਈ, ਪੀਟੀਯੂ ਹੋ ਗਿਆ, ਕਾਲਜਸ ਹੋ ਗਏ, ਇਸ ਵਾਰ ਦਾਖਲਿਆਂ ਦਾ ਬੂਮ ਆਇਆ ਹੋਇਆ ਕਿਉਂਕਿ ਨੌਕਰੀਆਂ ਮਿਲਣ ਲੱਗ ਗਈਆਂ। ਲੋਕੀ ਕਹਿੰਦੇ ਵਿੱਚ ਇੱਥੇ ਨੌਕਰੀਆਂ ਮਿਲ ਰਹੀਆਂ ਆਪਣੀ ਡਿਗਰੀ ਮੁਤਾਬਕ, ਤਾਂ ਕਿਉਂ ਜਾਈਏ ਅਸੀਂ ਉੱਥੇ ਧੱਕੇ ਖਾਣ ਕਿਸੇ ਹੋਰ ਮੁਲਕ ਦੇ ਵਿੱਚ? ਸੋ ਅੱਜ ਇੱਥੇ ਲਾਇਬ੍ਰੇਰੀ, ਇਸ ਤਰ੍ਹਾਂ ਦੀਆਂ ਲਾਇਬ੍ਰੇਰੀਆਂ ਜਿਹੜੀਆਂ ਨੇ ਪੰਜਾਬ 'ਚ, ਉਹ ਹਜ਼ਾਰਾਂ ਦੀ ਗਿਣਤੀ 'ਚ ਖੋਲ੍ਹੀਆਂ ਜਾਣਗੀਆਂ।